ਧੁੱਪ 'ਚ ਹੈਗੀ ਦੁਪਹਿਰ ਖਿੜੀ, ਇਹਦੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਫੁੱਲ। ਦੇਖੋ, ਇਹ ਨਾ ਆਪਣਾ ਚੀਕੂ ਦਾ ਬੂਟਾ ਆਹ ਦੇਖੋ, ਇਹਨੂੰ ਫਲਾਵਰ ਹੋਏ, ਫਲਾਵਰ ਫਲਾਵਰ ਲੱਗੇ ਹੋਏ ਆ। ਆਵੇ ਦੇਖੋ, ਜੇ ਫਲ ਬਣ ਗਿਆ ਤਾਂ। ਪਹਿਲਾਂ ਤਾਂ ਇਹ ਨਾ ਧੁੱਪ ਦੇ ਵਿੱਚ ਛੋਟੇ ਛੋਟੇ ਲੱਗੇ ਸੀ ਚੀਕੂ ਤੇ ਉਹ ਸੜ ਗਏ ਸੀ, ਤੇ ਹੁਣ ਇਹਨੂੰ ਫੇਰ ਫੁੱਲ ਲੱਗੇ ਆ। ਹੋ ਸਕਦਾ ਵੀ ਐਤਕੀਂ ਫਲ ਪੱਕ ਜੇ ਤਾਂ। ਇਹ ਆਪਾਂ ਇੱਕ ਕੌਲੀ ਸੂਜੀ ਦੀ ਲਈ ਆ, ਬਰੀਕ ਵਾਲੀ ਸੂਜੀ ਆ। ਜੇ ਮੋਟੀ ਹੋਵੇ ਤਾਂ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਥੋੜ੍ਹਾ ਜਿਹਾ ਗ੍ਰਾਈਂਡ ਕਰ ਸਕਦੇ ਹੋ, ਪਾਊਡਰ ਨਹੀਂ ਬਣਾਉਣਾ ਹੈਗਾ। ਅੱਧੀ ਕੌਲੀ ਆਪਣੀ ਇਹ ਨਾਰੀਅਲ ਦਾ ਬਰਾਦਾ ਤੇ ਅੱਧੀ ਕੌਲੀ ਆਪਣਾ ਇਹ ਹੈਗਾ ਸੁੱਕਾ ਦੁੱਧ ਆ, ਕਿਸੇ ਵੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਆ। ਤੇ ਅੱਧੀ ਕੌਲੀ ਵੇਸਣ ਦੀ ਆ, ਡੇਢ ਤੋਂ ਥੋੜ੍ਹਾ ਜਿਹਾ ਦੋ ਕੁ ਚਮਚੇ ਉੱਪਰ ਇਹ ਆਪਣੀ ਖੰਡ ਆ। ਤੇ ਇਹ ਹੈਗਾ ਜਿਹੜੇ ਪੰਪਕਿਨ ਸੀਡਸ ਹੁੰਦੇ ਆ ਤੇ ਬਦਾਮ, ਤੇ ਦੋ ਇਹ ਹੈਗੇ ਆ ਗਲਾਸ ਦੁੱਧ ਦੇ ਆ। ਇਹ ਆਪਣਾ ਦੁੱਧ ਗਰਮ ਕਰਕੇ ਤੇ ਠੰਡਾ ਕੀਤਾ ਹੋਇਆ। ਇੱਧਰ ਆਪਾਂ ਕੜਾਹੀ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਇਹ ਦੇਸੀ ਘਿਓ ਪਾਵਾਂਗੇ ਦੋ ਚਮਚੇ। ਗੈਸ ਬਿਲਕੁਲ ਘੱਟ ਕਰ ਲਾਂਗੇ। ਤੇ ਹੁਣ ਆਪਾਂ ਨਾ ਇਹਦੇ ਵਿੱਚ ਸੂਜੀ ਪਾ ਦਿੰਨੇ ਇੱਕ ਕੌਲੀ। ਇਹਨੂੰ ਆਪਾਂ ਨਾ ਹਲਕੀ ਅੱਗ ਦੇ ਉੱਤੇ ਭੁੰਨਾਂਗੇ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੀ ਹੈਗੀ। ਇਹ ਨਾ ਜਿਹੜੀ ਸੂਜੀ ਆ ਆਪਣੀ ਚਾ ਤਿੰਨ ਚਾਰ ਮਿੰਟ ਦੇ ਵਿੱਚ ਚੰਗੀ ਤਰ੍ਹਾਂ ਭੁੱਜ ਜੂਗੀ, ਮਹਿਕ ਆਉਣ ਲੱਗ ਜੂਗੀ। ਕਿਉਂਕਿ ਮੈਂ ਨਾ ਜਿਹੜੀ ਸੂਜੀ ਰੱਖਦੀ ਹੁੰਦੀ ਆ, ਉਹਨੂੰ ਹਲਕਾ ਜਿਹਾ ਪਹਿਲਾਂ ਰੋਸਟ ਕਰਕੇ ਥੋੜ੍ਹਾ ਜਿਹਾ ਰੱਖ ਲੈਂਦੀ ਹੁੰਦੀ ਆ, ਤਾਂ ਜੋ ਇਹਦੇ ਵਿੱਚ ਨਾ ਜਿਵੇਂ ਇਹਦੇ ਵਿੱਚ ਉਹ ਜੀ ਜੇ ਪੈ ਜਾਂਦੇ ਹੁੰਦੇ ਛੋਟੇ ਛੋਟੇ ਜਿਹੇ, ਤੇ ਉਹ ਨਹੀਂ ਪੈਂਦੇ ਹੈਗੇ ਜੇ ਆਪਾਂ ਇਹਨੂੰ ਰੋਸਟ ਕਰਕੇ ਰੱਖਦੇ ਆ ਤਾਂ। ਐਸੇ ਤਰ੍ਹਾਂ ਆਪਾਂ ਨਾ ਹਲਕੀ ਜਿਹੀ ਅੱਗ ਦੇ ਉੱਤੇ ਰੱਖ ਇਹਨੂੰ ਆਪਾਂ ਭੁੰਨਾਂਗੇ। ਆਪਾਂ ਸਿਰਫ ਦੋ ਚਮਚੇ ਦੇਸੀ ਘਿਓ ਪਾਇਆ। ਹੁਣ ਨਾ ਆਪਣੀ ਇਹ ਸੂਜੀ ਭੁੰਨੀ ਗਈ ਤੇ ਨਾਲ ਹੀ ਆਪਾਂ ਨਾ ਇਹਦੇ ਵੇਸਣ ਪਾ ਦਿਆਂਗੇ। ਜੇ ਆਪਾਂ ਪਹਿਲਾਂ ਵੇਸਣ ਪਾਉਂਦੇ ਤਾਂ ਨਾ ਵੇਸਣ ਮੱਚ ਜਾਣਾ ਸੀਗਾ। ਤੇ ਇਹਨੂੰ ਵੀ ਆਪਾਂ ਦੋ ਕੁ ਮਿੰਟ ਇਹਨੂੰ ਭੁੰਨ ਲਾਂਗੇ, ਇਹਦੇ ਨਾਲ ਹੀ ਵੇਸਣ ਵਧੀਆ ਭੁੰਨਿਆ ਜਾਊਗਾ। ਜੇ ਤੁਹਾਡੇ ਕੋਲ ਵੇਸਣ ਹੈ ਨਹੀਂ ਤਾਂ ਤੁਸੀਂ ਕਣਕ ਦਾ ਆਟਾ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ। ਜਿਵੇਂ ਜਿਵੇਂ ਆਟਾ ਭੁੰਨਿਆ ਗਿਆ ਨਾ, ਉਵੇਂ ਇਹਦੀਆਂ ਗੁਠਲੀਆਂ ਜਿਹੀਆਂ ਠੀਕ ਹੋ ਜਾਣਗੀਆਂ। ਇਸ ਤਰ੍ਹਾਂ ਆਪਾਂ ਨਾ ਵੇਸਣ ਵੀ ਚੰਗੀ ਤਰ੍ਹਾਂ ਭੁੰਨ ਲਿਆ। ਇਹਦੇ ਤੇ ਗੁਠਲੀਆਂ ਜਿਹੀਆਂ ਲੱਗਦੀਆਂ ਸੀ ਨਾ, ਬਣ ਗਈਆਂ। ਜਦੋਂ ਪਹਿਲਾਂ ਆਪਾਂ ਪਾਇਆ ਪਾਇਆ ਤੇ ਬਿਲਕੁਲ ਠੀਕ ਹੋ ਗਿਆ। ਹੁਣ ਇਹ ਜਿਵੇਂ ਜਿਵੇਂ ਭੁੰਨੀ ਜਾਵਾਂਗੇ ਉਵੇਂ ਉਵੇਂ ਸਹੀ ਹੋ ਜਾਊਗਾ।
ਬਸ ਬੇਸਣ ਜਦੋਂ ਤੁਹਾਡੀ ਸੂਜੀ ਭੁੱਜ ਗਈ ਤੇ ਉਦੋਂ ਪਾਓ। ਤੇ ਨਾਲ ਹੀ ਆਪਾਂ ਇਹ ਨਾਰੀਅਲ ਦਾ ਬਰਾਦਾ ਪਾ ਦਾਂਗੇ। ਗੈਸ ਬਿਲਕੁਲ ਲੋ ਹੀ ਰੱਖਣੀ ਆ। ਇਹਨੂੰ ਬਸ ਆਪਾਂ ਸਿਰਫ ਇਹਨੂੰ ਸੇਕ, ਇਹਨੂੰ ਵੀ ਸੇਕ ਜਿਹਾ ਹੀ ਦਵਾਉਣਾ, ਇਹਦੀ ਵੀ ਨਮੀ ਕੱਢਣੀ ਆ। ਬਹੁਤ ਜ਼ਿਆਦਾ ਆਪਾਂ ਇਹਨੂੰ ਵੀ ਨਹੀਂ ਭੁੰਨਣਾ ਹੈਗਾ, ਇਹ ਵੀ ਬਸ ਇੱਕ ਤੋਂ ਦੋ ਮਿੰਟ ਹੀ ਭੁੰਨਣਾ। ਬੇਸਣ ਨੂੰ ਤਿੰਨ ਕੁ ਮਿੰਟ ਭੁੰਨ ਲਓ ਹਲਕੀ ਅੱਗ ਤੇ। ਤੇ ਨਾਰੀਅਲ ਬਸ ਹੁਣ ਮਹਿਕ ਆਉਣ ਲੱਗ ਗਈ, ਬਹੁਤ ਸੋਹਣੀ ਆਉਣ ਲੱਗ ਗਈ ਨਾਰੀਅਲ ਦਾ ਜਦੋਂ ਆਪਾਂ ਪਾਇਆ ਨਾ ਬਰਾਦਾ ਇਹਦੇ ਨਾਲ। ਤੇ ਹੁਣ ਆਪਾਂ ਨਾਲ ਹੀ ਇਹਦੇ ਪਾ ਦਿਆਂਗੇ ਇਹ ਸੁੱਕਾ ਦੁੱਧ। ਇਹਨੂੰ ਵੀ ਨਾਲ ਦੀ ਨਾਲ ਹੀ ਆਪਾਂ ਰਲਾ ਦਿਆਂਗੇ ਇਹਨਾਂ ਚੀਜ਼ਾਂ ਨੂੰ। ਇਹਦੇ ਵਿੱਚ ਰਲ ਗਿਆ। ਇਹ ਤੁਹਾਡਾ ਮਾਵਾ ਦਾ ਕੰਮ, ਮਾਵੇ ਦਾ ਕੰਮ ਕਰੂਗਾ ਜੇ ਤੁਸੀਂ ਸੁੱਕਾ ਦੁੱਧ ਵਿੱਚ ਪਾਉਂਦੇ ਆ ਤਾਂ। ਹੁਣ ਆਪਾਂ ਇਹਦੇ ਵਿੱਚ ਇਹ ਦੁੱਧ ਪਾ ਦਿਆਂਗੇ। ਹੌਲੀ ਹੌਲੀ ਆਪਾਂ ਹਿਲਾਈ ਚੱਲਾਂਗੇ। ਜੇ ਆਪਾਂ ਨੂੰ ਬਾਈ ਚਾਂਸ ਘੱਟ ਲੱਗਦਾ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ, ਕਿਉਂਕਿ ਇਹ ਜਿਹੜੀ ਗੜਵੀ ਹੈ ਨਾ ਅੱਧਾ ਕਿਲੋ ਤੋਂ ਉੱਤੇ ਆ, ਨਹੀਂ ਅੱਧਾ ਕਿਲੋ ਤੋਂ ਨਹੀਂ, ਅੱਧਾ ਕਿਲੋ ਤੋਂ ਥੋੜ੍ਹੀ ਜਿਹੀ ਘੱਟ ਆ, ਮਤਲਬ ਕਿ ਤਿੰਨ ਪਾ ਤੋਂ ਥੋੜ੍ਹਾ ਜਿਹਾ ਘੱਟ ਆ ਦੁੱਧ ਆ ਦੁੱਧ। ਐਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਚੱਲਾਂਗੇ। ਇਹ ਜਿਹੜੀਆਂ ਗੁਠਲੀਆਂ ਜਿਹੀਆਂ ਬਣੀਆਂ ਨਾ, ਇਹ ਨਾਲ ਦੀ ਨਾਲ ਹੀ ਖੁਰ ਜਾਣਗੀਆਂ। ਤੇ ਨਾਲ ਹੀ ਆਪਾਂ ਇਹਦੇ ਹੁਣ ਖੰਡ ਪਾ ਦਿਆਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਜਾਣਾ ਚੰਗੀ ਤਰ੍ਹਾਂ। ਥੋੜ੍ਹੇ ਜਿਹੇ ਆਪਾਂ ਇਹ 'ਚ ਡਰਾਈ ਫਰੂਟ ਪਾ ਦਿਆਂਗੇ, ਕੁਛ ਆਪਾਂ ਰੱਖ ਲਾਂਗੇ। ਨਾਲ ਹੀ ਆਪਾਂ ਇਹ ਇਲਾਇਚੀ ਕੁੱਟ ਕੇ ਪਾਤੀ। ਇਹ ਤਿੰਨ ਇਲਾਇਚੀਆਂ ਆਪਾਂ ਕੁੱਟ ਕੇ ਪਾਈਆਂ। ਬਸ ਇਹਨੂੰ ਆਪਾਂ ਨਾ ਐਦਾਂ ਹੀ ਹਿਲਾਈ ਜਾਣਾ। ਤੇ ਆਪਣੇ ਥੋੜ੍ਹਾ ਜਿਹਾ ਨਾ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਥੋੜ੍ਹਾ ਜਿਹਾ ਨਾ ਹਨੇਰਾ, ਕਿਉਂਕਿ ਬਾਹਰ ਮੀਂਹ ਪੈ ਰਿਹਾ, ਇਸ ਕਰਕੇ ਥੋੜ੍ਹਾ ਜਿਹਾ ਹਨੇਰਾ ਲੱਗਦਾ। ਬਸ ਆਪਾਂ ਇਦਾਂ ਹੀ ਬਣਾਈ ਜਾਣਾ, ਇਹਨੂੰ ਹਿਲਾਈ ਜਾਣਾ, ਇੱਕ ਮਿੰਟ ਵਾਸਤੇ ਵੀ ਆਪਾਂ ਇਹਨੂੰ ਬੰਦ ਨਹੀਂ ਕਰਨਾ ਹੈਗਾ। ਜਦੋਂ ਆਪਾਂ ਇਹਨੂੰ ਇਹਦੇ ਵਿੱਚ ਆਪਾਂ ਦੁੱਧ ਪਾਉਂਦੇ ਆ ਨਾ, ਉਦੋਂ ਇਹ ਬਹੁਤ ਪਤਲਾ ਪਤਲਾ ਜਿਹਾ ਹੋ ਜਾਂਦਾ, ਠੀਕ ਹੈ। ਦੁੱਧ ਇਹਦੇ ਵਿੱਚ ਆਪਾਂ ਤਾਂ ਜ਼ਿਆਦਾ ਪਾਉਂਦੇ ਹਾਂ ਥੋੜ੍ਹਾ ਜਿਹਾ ਵੱਧ, ਵੀ ਇਹ ਚੰਗੀ ਤਰ੍ਹਾਂ ਜਿਹੜਾ ਇਹਦਾ ਸੂਜੀ ਦਾ ਦਾਣਾ ਉਹ ਚੰਗੀ ਤਰ੍ਹਾਂ ਫੁੱਲ ਜੇ ਤੇ ਹਰ ਦਾਣੇ ਦੇ ਵਿੱਚ ਇਹਦਾ ਟੇਸਟ ਆਵੇ।
ਸੂਜੀ ਚੰਗੀ ਤਰ੍ਹਾਂ ਭੁੰਨੀ ਹੋਵੇ, ਬੇਸਣ ਚੰਗੀ ਤਰ੍ਹਾਂ ਭੁੰਨਿਆ ਹੋਵੇ ਤੇ ਹਲਕਾ ਜਿਹਾ ਨਾਰੀਅਲ ਭੁੰਨ ਲਈ, ਨਾਰੀਅਲ ਦਾ ਜਿਹੜਾ ਬਰਾਦਾ ਹੈਗਾ ਇਹ ਭੁੰਨ ਸਕਦੇ ਆ। ਜੇ ਤੁਸੀਂ ਕੱਲਾ ਜਿਵੇਂ ਸੂਜੀ ਪਾਉਣੀ ਆ ਤੇ ਵਿੱਚ ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ ਪਾ ਦਿਓ ਤੇ ਉਹਦੇ ਨਾਲ ਵੀ ਵਧੀਆ ਬਣ ਜਾਂਦੇ ਆ। ਤੇ ਥੋੜ੍ਹਾ ਜਿਹਾ ਜੇ ਤੁਹਾਡੇ ਕੋਲ ਬੇਸਣ ਹੈ ਨਹੀਂ ਤਾਂ ਤੁਸੀਂ ਆਟਾ ਵੀ ਪਾ ਸਕਦੇ ਆ, ਨਹੀਂ ਤਾਂ ਜੇ ਬੇਸਣ ਥੋੜ੍ਹਾ ਜਿਹਾ ਪਾ ਦਈਏ ਤਾਂ ਜ਼ਿਆਦਾ ਟੇਸਟੀ ਬਣ ਜਾਂਦਾ। ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਜਿਵੇਂ ਮਰਜ਼ੀ ਬਣਾ ਸਕਦੇ ਆ। ਤੇ ਇਹਨੂੰ ਆਪਾਂ ਨਾ ਹਲਕੀ ਅੱਗ ਦੇ ਉੱਤੇ ਬਸ ਐਂ ਬਣਾਈ ਜਾਣਾ ਤੇ ਇਹਦੇ ਬਹੁਤ ਹੀ ਸੋਹਣੇ, ਚਾਹੇ ਤੁਸੀਂ ਲੱਡੂ ਦਾ ਸ਼ੇਪ ਦੇ ਲਓ, ਚਾਹੇ ਮੋਦਕ ਦਾ ਸ਼ੇਪ ਦੇ ਲਓ, ਕਿਉਂਕਿ ਅੱਜ ਕੱਲ੍ਹ ਹੁਣ ਗਣਪਤੀ ਉਤਸਵ ਚੱਲ ਰਿਹਾ ਤਾਂ ਸਾਰੇ ਲੋਕ ਬਣਾ ਰਹੇ ਆ ਮੋਦਕ, ਪ੍ਰਸ਼ਾਦ ਚੜਾਉਂਦੇ ਆ, ਹੈ ਨਾ। ਤੇ ਇਸ ਕਰਕੇ ਨਾ ਮੈਂ ਆਖਿਆ ਚੱਲ ਆਪਾਂ ਵੀ ਬਣਾਉਂਦੇ ਆ। ਅੱਗੇ ਮੈਂ ਬਣਾਉਂਦੀ ਹੁੰਦੀ ਹਾਂ, ਤਕਰੀਬਨ ਕੋਈ ਵੀ ਫੈਸਟੀਵਲ ਹੁੰਦਾ ਤਾਂ ਉਹਦੇ ਵਿੱਚ ਮੈਂ ਕੋਈ ਨਾ ਕੋਈ ਚੀਜ਼ ਬਣਾਉਂਦੀ ਹੁੰਦੀ ਹਾਂ। ਤੇ ਆਹ ਜਦੋਂ ਹੁਣ ਆਪਾਂ ਇਹ ਬਣਾਉਣ ਲੱਗ ਬਣਾਈ ਜਾਂਦੇ ਸੀ ਨਾ ਵੀਡੀਓ, ਤੇ ਉਦੋਂ ਨਾ ਆਪਣੇ ਇੱਥੇ ਪਤਾ ਨਹੀਂ ਕਿਹੜੀ ਸਾਈਡ 'ਤੇ, ਦੋਦੇ ਵਾਲੀ ਸਾਈਡ ਕਿ ਕੌਣੀ ਵਾਲੀ ਸਾਈਡ, ਕਿਹੜੀ ਸਾਈਡ ਨਾ ਬਿਜਲੀ ਡਿੱਗੀ ਆ, ਤੇ ਫਿਰ ਮੈਂ ਵੀਡੀਓ ਬੰਦ ਕਰਤੀ ਬਣਾਉਣੀ, ਉਹ ਕੱਟਣੀ ਪਈ ਫਿਰ ਮੈਨੂੰ। ਹੁਣ ਫਿਰ ਦੁਬਾਰਾ ਬਣਾਈ ਆ। ਇਸੇ ਤਰ੍ਹਾਂ ਹੀ ਬਣਾਈ ਜਾਣਾ, ਕੋਈ ਇਹਦੇ 'ਤੇ ਜ਼ਿਆਦਾ ਘਿਓ ਨਹੀਂ ਲੱਗਦਾ। ਆਪਾਂ ਦੋ ਚਮਚੇ ਪਹਿਲਾਂ ਪਾਏ ਆ, ਦੋ ਕੁ ਫਿਰ ਬਾਅਦ 'ਚ ਪਾਵਾਂਗੇ ਜਦੋਂ ਬਣ ਗਿਆ। ਇਹ ਪੂਰਾ ਆਪਾਂ ਲੱਡੂ ਦੀ ਸ਼ੇਪ ਜਿਵੇਂ ਬਣਦੀ ਆ ਉਸੇ ਤਰ੍ਹਾਂ ਹੀ ਬਣਾ ਲਾਂਗੇ। ਇਸੇ ਤਰ੍ਹਾਂ ਹੀ ਭੁੰਨੀ ਜਾਣਾ, ਕਿਉਂਕਿ ਜਦੋਂ ਕੀ ਨਾ ਗਣੇਸ਼ ਉਤਸਵ ਦਾ ਸ਼ੁਰੂਆਤ ਹੋ ਜਾਂਦੀ ਨਾ, ਉਦੋਂ ਫੈਸਟੀਵਲ ਵੀ ਸ਼ੁਰੂ ਹੋ ਜਾਂਦੇ ਆ, ਹੈ ਨਾ। ਤਾਂ ਉਹਨੂੰ ਆਪਾਂ ਹਰ ਇੱਕ ਫੈਸਟੀਵਲ ਨੂੰ ਮਨਾਉਣਾ ਵੀ ਜ਼ਰੂਰੀ ਹੋ ਜਾਂਦਾ। ਇਸ ਦੇ ਨਾਲ ਨਾਲੇ ਕੋਈ ਡਿਸ਼ ਬਣ ਜਾਂਦੀ ਘਰ ਦੇ ਵਿੱਚ, ਨਾਲੇ ਬੱਚੇ ਇੰਜੋਏ ਕਰ ਲੈਂਦੇ ਆ। ਇਸੇ ਤਰ੍ਹਾਂ ਹੀ ਆਪਾਂ ਬਣਾ ਲਾਂਗੇ। ਦੋ ਤਿੰਨ ਦਿਨ ਹੋ ਗਏ ਸੀਗੇ ਮੈਂ ਵੀਡੀਓ ਹੀ ਨਹੀਂ ਬਣਾਈ ਕੋਈ ਵੀ, ਕਿਉਂਕਿ ਜਦੋਂ ਆਪਾਂ ਖਬਰਾਂ ਦੇਖਦੇ ਆ ਨਾ ਹੜ੍ਹਾਂ ਵਾਲੀ ਸਾਈਡ ਦੀਆਂ, ਤਾਂ ਕਿਸੇ ਕੋਈ ਚੀਜ਼ ਨੂੰ ਦਿਲ ਨਹੀਂ ਕਰਦਾ ਹੈਗਾ ਬਣਾਉਣ ਨੂੰ। ਤੇ ਅੱਜ ਫਿਰ ਆਪਾਂ ਇਹ ਵੀ ਇੱਕ ਡਿਊਟੀ ਬਣ ਜਾਂਦੀ ਆ, ਆਪਾਂ ਵੀਡੀਓ ਪਾਉਣੀ ਆ, ਹੈ ਨਾ। ਜੇ ਆਪਾਂ ਇਹ ਨਹੀਂ ਪਾਉਂਦੇ ਤਾਂ ਆਪਣਾ ਇੱਧਰਲਾ ਟਾਈਮ ਵੀ ਘਟਦਾ। ਇਸ ਕਰਕੇ ਫਿਰ ਆਪਾਂ ਵੀ ਆਪਣੀ ਡਿਊਟੀ ਦੇ ਉੱਤੇ ਆ ਗਏ। ਮੈਂ ਕਿਹਾ ਵੀ ਆਪਾਂ ਬਣਾਈਏ। ਕਈ ਵਾਰੀ ਬਿਮਾਰ ਹੋਏ ਬਿਮਾਰ ਬਮੂਰ ਹੋ ਜਾਈਦਾ ਤਾਂ ਉਦੋਂ ਤਾਂ ਔਖਾ ਹੋ ਜਾਂਦਾ, ਤੇ ਇਸ ਕਰਕੇ ਫਿਰ ਅੱਜ ਮੈਂ ਬਣਾਉਣ ਲੱਗ ਗਈ। ਆਪਣੀ ਨਾ ਅੱਗ ਹੁਣ ਬਿਲਕੁਲ ਘੱਟ ਆ, ਤੇ ਆ ਵੇਖੋ ਇਕੱਠਾ ਹੋਣਾ ਸ਼ੁਰੂ ਹੋ ਗਿਆ ਇਸ ਤਰ੍ਹਾਂ।
ਇਹਨੂੰ ਬਸ ਨਾ ਬਿਲਕੁਲ ਸਲੋ ਅੱਗ ਤੇ ਕਰ ਲੈਣਾ, ਕਿਉਂਕਿ ਇਹਦੇ ਵਿੱਚ ਨਾ ਕਿਤੇ ਨੀਚੇ ਲੱਗਣ ਲੱਗਣ ਨਹੀਂ ਦੇਣਾ ਹੈਗਾ ਆਪਾਂ। ਤੇ ਜੇ ਤਾਂ ਆਪਣੀ ਨੌਨ ਸਟਿਕ ਕੜਾਹੀ ਹੁੰਦੀ ਫਿਰ ਤਾਂ ਇਹਨੂੰ ਬਿਲਕੁਲ ਹੀ ਨਹੀਂ ਸੀ ਲੱਗਦਾ, ਤੇ ਆਪਣੀ ਹੈਗੀ ਸਟੀਲ ਦੀ ਕੜਾਹੀ ਤੇ ਆਪਾਂ ਇਹਦੇ ਵਿੱਚ ਬਣਾਇਆ। ਨੌਨ ਸਟਿਕ ਹੈਗੀ ਆ, ਵੈਸੇ ਨੌਨ ਸਟਿਕ ਬਹੁਤ ਘੱਟ ਯੂਜ਼ ਕਰਨੀ ਚਾਹੀਦੀ ਆ, ਇਸ ਕਰਕੇ ਮੈਂ ਇਸੇ ਦੇ ਵਿੱਚ ਹੀ ਬਣਾਇਆ। ਭਾਰੀ ਤਲੇ ਦੀ ਹੈਗੀ ਇਹ। ਤੇ ਇਹਦੇ ਵਿੱਚ ਹੁਣ ਆਪਾਂ ਦੋ ਚਮਚੇ ਹੋਰ ਪਾਵਾਂਗੇ ਘਿਓ ਦੇ, ਦੇਸੀ ਘਿਓ ਦੇ ਪਾ ਲਓ। ਇਹ ਕੁੱਲ ਮਿਲਾ ਕੇ ਆਪਣੇ ਚਾਰ ਚਮਚੇ ਹੋ ਗਏ। ਤੇ ਹੁਣ ਆਪਾਂ ਇਹਨੂੰ ਹਿਲਾ ਲਾਂਗੇ, ਇਹਦੇ ਨਾਲ ਬਹੁਤ ਵਧੀਆ ਟੇਸਟ ਆ ਜਾਂਦਾ। ਤੇ ਇਹਨੂੰ ਆਪਾਂ ਛੱਡਣਾ ਨਹੀਂ ਹੈਗਾ ਹਿਲਾਉਣ। ਜਦੋਂ ਤੁਸੀਂ ਇਹਨੂੰ ਬਣੇ ਤੋਂ ਆਪਾਂ ਜਦੋਂ ਘਿਓ ਪਾਉਂਦੇ ਆ ਨਾ ਇਹਦੇ ਵਿੱਚ, ਬਹੁਤ ਵਧੀਆ ਮਹਿਕ ਹੁੰਦੀ ਹੈ। ਹੁਣ ਮੈਂ ਬਣਾਈ ਜਾਂਦੀ ਆ ਨਾ, ਤੇ ਸਾਰੀ ਰਸੋਈ ਦੇ ਵਿੱਚ ਨਾ ਬਹੁਤ ਸੋਹਣੀ ਮਹਿਕ ਆਈ ਜਾਂਦੀ ਹੈ। ਹੱਥ ਦੁਖਣ ਲੱਗ ਜਾਂਦਾ। ਲਓ ਜੀ, ਇਸ ਸਟੇਜ ਦੇ ਉੱਤੇ ਆ ਕੇ ਆਪਾਂ ਇਹਨੂੰ ਬੰਦ ਕਰ ਦਿਆਂਗੇ ਇੱਦਾਂ। ਇਹ ਹੁਣ ਜੇ ਤੁਹਾਨੂੰ ਥੋੜ੍ਹਾ ਬਹੁਤਾ ਲੱਗਦਾ ਵੀ ਇਹ ਪਤਲਾ ਹੈਗਾ, ਲੱਡੂ ਨਹੀਂ ਬਣਨਾ, ਤਾਂ ਇਹਨੂੰ ਥੋੜ੍ਹਾ ਸੇਕ ਤੁਸੀਂ ਹੋਰ ਦਵਾ ਸਕਦੇ ਆ ਇਸ ਤਰ੍ਹਾਂ ਕਰਕੇ। ਲਓ ਜੀ, ਹੁਣ ਨਾ ਆਪਣਾ ਇਹ ਬਿਲਕੁਲ ਇਸ ਤਰ੍ਹਾਂ ਨਾ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਬਿਲਕੁਲ ਮੈਂ ਗੈਸ ਬੰਦ ਕਰਤਾ। ਤੇ ਹੁਣ ਆਪਾਂ ਇੱਧਰ ਕਰ ਲੈਂਦੇ ਇਹਨੂੰ ਇਸ ਸਾਈਡ ਤੇ। ਤੇ ਇਹਨੂੰ ਨਾ ਆਪਾਂ ਥੋੜ੍ਹਾ ਚਿਰ ਹਿਲਾਈ ਚੱਲਾਂਗੇ ਤਾਂ ਜੋ ਜਿਹੜਾ ਇਹਦਾ ਤਲਾ ਹੈਗਾ ਇਹਦੇ ਥੱਲੇ ਨਾ ਲੱਗ ਜੇ। ਜਦੋਂ ਆਪਾਂ ਜਦੋਂ ਆਪਾਂ ਜਦੋਂ ਬਣ ਜਾਂਦਾ ਤੇ ਉਸ ਤੋਂ ਬਾਅਦ ਆਪਾਂ ਹੁਣ ਘਿਓ ਪਾਇਆ ਸੀ ਨਾ ਦੋ ਚਮਚੇ, ਤਾਂ ਉਹਦੇ ਨਾਲ ਨਾ ਹੋਰ ਜ਼ਿਆਦਾ ਭੁਨਾਈ ਹੋਈ ਹੈ ਜਦੋਂ, ਤਾਂ ਬਹੁਤ ਜ਼ਿਆਦਾ ਇਹਦਾ ਟੇਸਟ ਵਧੀਆ ਵਾ ਵੱਧ ਜਾਂਦਾ। ਇਸ ਤਰ੍ਹਾਂ ਕਰਕੇ ਹੁਣ ਨਾ ਆਪਾਂ ਇਹਨੂੰ ਬਸ ਇਸ ਤਰ੍ਹਾਂ ਹੀ ਛੱਡ ਦਿਆਂਗੇ, ਠੰਡਾ ਹੋ ਜਾਊਗਾ, ਫਿਰ ਉਹ ਤੋਂ ਬਾਅਦ ਆਪਾਂ ਬਣਾਉਂਦੇ ਹਾਂ। ਆਪਾਂ ਨਾ ਇੱਧਰ ਬਾਹਰ ਆ ਕੇ ਬਹਿ ਗਏ ਹੁਣ। ਇੱਧਰ ਮੀਂਹ ਪੈ ਕੇ ਹਟਿਆ ਸੀਗਾ, ਅੰਦਰ ਲਾਈਟ ਚਲੀ ਗਈ, ਐਵੇਂ ਬੱਦਲ ਗੜਕੀ ਜਾਂਦਾ ਨਾ। ਲਓ ਜੀ, ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲਿਆ, ਇਹਦੇ ਵਿੱਚ ਤੇਲ ਲਾ ਕੇ। ਇਹਨੂੰ ਆਪਾਂ ਨਾ ਥੋੜ੍ਹਾ ਜਿਹਾ ਆ ਦੇਸੀ ਘਿਓ ਲਾ ਲਾਂਗੇ ਇਸ ਤਰ੍ਹਾਂ ਕਰਕੇ। ਆ ਜਿਹੜੇ ਸੈਂਚੇ ਆ ਨਾ, ਇਹਨਾਂ ਦੋਵਾਂ ਨੂੰ ਲਾ ਲਾਂਗੇ ਇਸ ਤਰ੍ਹਾਂ ਕਰਕੇ। ਇਹ ਛੋਟਾ ਵਾ ਤੇ ਇਹ ਵੱਡਾ। ਆਪਾਂ ਇਹਦੇ ਵਿੱਚ ਨਾ ਇਸ ਤਰ੍ਹਾਂ ਥੋੜ੍ਹਾ ਜਿਹਾ ਇੱਧਰ ਲਾ ਲੈਂਦੇ ਤੇ ਥੋੜ੍ਹਾ ਜਿਹਾ ਇੱਥੇ ਪਾ ਲੈਂਦੇ। ਜੇ ਹੈਗੇ ਤਾਂ ਪਾ ਸਕਦੇ, ਜੇ ਹੈ ਨਹੀਂ ਤਾਂ ਕੋਈ ਗੱਲ ਨਹੀਂ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਲਾ ਲਾਂਗੇ।
ਇਸ ਤਰ੍ਹਾਂ ਕਰਕੇ ਆਪਾਂ, ਜਾਂ ਤੁਸੀਂ ਇਦਾਂ ਵੀ ਭਰ ਸਕਦੇ ਹੋ ਇੱਥੋਂ ਦੀ। ਇਹਨੂੰ ਚੰਗੀ ਤਰ੍ਹਾਂ ਆਪਾਂ ਜਦੋਂ ਇਹਨੂੰ ਬੰਦ ਕਰ ਲਾਂਗੇ ਤਾਂ ਇਹ ਬਹੁਤ ਸੋਹਣਾ ਮੋਦਕ ਬਣ ਜਾਊਗਾ। ਲਓ ਜੀ, ਆਹ ਦੇਖੋ, ਇਹ ਆਪਾਂ ਜਿਹੜਾ ਆਹ ਬਦਾਮ ਤੇ ਉਹ ਲਾਇਆ ਸੀ ਨਾ, ਇਹ ਉਹਦੇ ਕਰਕੇ ਇਸ ਤਰ੍ਹਾਂ ਬਣ ਗਏ। ਹੁਣ ਆਪਾਂ ਇੱਕ ਵੱਡਾ ਬਣਾ ਲੈਂਦੇ ਆ। ਹੁਣ ਇਹ 'ਚ ਮੈਂ ਵੱਡੇ 'ਚ ਬਣਾ ਲੈਂਦੀ ਆ। ਇਹ ਨਾ ਜੇ ਤੁਹਾਡੇ ਤੋਂ ਨਹੀਂ ਬਣਦੇ ਤਾਂ ਨਾਲ ਬੱਚਿਆਂ ਨੂੰ ਲਾ ਲਓ, ਬੱਚੇ ਇਹੋ ਜਿਹੇ ਕੰਮ ਬਹੁਤ ਵਧੀਆ ਕਰਦੇ ਆ। ਇਸ ਤਰ੍ਹਾਂ ਕਰਕੇ ਨਾ, ਕਿਉਂਕਿ ਬੱਚਿਆਂ ਦਾ ਦਿਲ ਕਰਦਾ ਹੁੰਦਾ ਵੀ ਅਸੀਂ ਬਣਾਈਏ। ਮੇਰੇ ਬੱਚੇ ਵੀ ਮੇਰੇ ਕੋਲੇ ਬੈਠੇ, ਹੁਣ ਉਹਨਾਂ ਨੂੰ ਆਏਂ ਆ ਵੀ ਮੰਮੀ ਕਿਹੜਾ ਵੇਲਾ ਹੋਵੇ ਛੱਡੇ ਤੇ ਅਸੀਂ ਬਣਾਈਏ। ਤੇ ਮੰਮੀ ਹੁਣ ਦੋ ਚਾਰ ਬਣਾਉਂਦੀ ਹੈ ਤੇ ਫਿਰ ਇਹਨਾਂ ਨੂੰ ਕਹਿ ਦੂੰਗੀ ਬਣਾਉਣ ਨੂੰ, ਤੇ ਬਾਅਦ ਵਿੱਚ ਆਪਾਂ ਵੀਡੀਓ ਦਿਖਾ ਦਿਆਂਗੇ ਤੁਹਾਨੂੰ। ਠੀਕ ਹੈ ਜੀ, ਐਦਾਂ ਬਣਾਉਣ ਐਦਾਂ। ਇਹ ਨਾ ਆਪਾਂ ਸੈਂਚੇ ਲਏ ਸੀਗੇ, ਆਹ ਦੇਖੋ ਕਿੰਨੇ ਪਿਆਰੇ ਬਣੇ ਆ। ਐਸੇ ਕਰ ਐਸੇ ਤਰ੍ਹਾਂ ਆਪਾਂ ਸਾਰੇ ਇੱਕ ਇੱਕ ਕਰਕੇ ਬਣਾ ਲੈਂਦੇ ਆ। ਆਪਣੇ ਇਹ ਮੋਦਕ ਸਾਰੇ ਬਣ ਕੇ ਤਿਆਰ ਹੋ ਗਏ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।